ਹਾਂਜੀ ਬਾਈ, ਅੱਜ ਆਪਾਂ ਆਏ ਆ ਇੱਥੇ ਫਾਰਮ ਵਿਖਾਉਂਦੇ ਆ ਤੁਹਾਨੂੰ, ਡੈਰੀ ਫਾਰਮ ਵਿਖਾਉਂਦੇ ਆ। ਇੱਥੇ ਆਪਾਂ ਆਏ ਆ ਗੋਰਿਆਂ ਦੇ ਫਾਰਮ ਤੇ, ਤੁਹਾਨੂੰ ਦਿਖਾਉਂਦੇ ਆ ਗਾਵਾਂ ਇਹ ਕਿਵੇਂ ਰੱਖਦੇ ਆ, ਕੀ ਸਿਸਟਮ ਆ, ਸਾਰਾ ਟੂਰ ਕਰਦੇ ਆ ਫਾਰਮ ਦਾ। ਲਿਫਾਫੇ ਜਿਹੇ ਚੜਾ ਲਏ ਆਪਾਂ ਪੈਰਾਂ ਤੇ ਇੱਥੇ ਸਾਰਿਆਂ ਨੇ, ਤੇ ਹੁਣ ਆਪਾਂ ਨੂੰ ਅੰਦਰ ਟੂਰ ਕਰਾਉਣ ਲੱਗੇ ਆ ਇਹ। ਆ ਬਿਲਡਿੰਗ ਆਪਣੀ ਆ ਗਈ। ਹੁਣ ਅੰਦਰ ਟੂਰ ਕਰਾਉਣਗੇ, ਗਾਵਾਂ ਦਿਖਾਉਣਗੇ ਆਪਾਂ ਨੂੰ ਕਿੱਥੇ ਦੁੱਧ ਕੱਢਦੇ ਆ ਇਹ, ਕਿਵੇਂ ਰੱਖਦੇ ਆ, ਕਿਵੇਂ ਵੱਛੀਆਂ ਰੱਖਦੇ ਆ। ਆਹ ਬਈ ਚਾਰਾ ਪਾਇਆ ਵਾ ਇਹਨਾਂ ਦਾ। ਆ ਬਾਈ ਜੀ ਮਿਲੇ ਆ, ਬਾਈ ਕਹਿੰਦੇ ਆਪਾਂ ਤਾਂ ਆਪ ਹੁਣ ਇੰਡੀਆ ਜਾ ਕੇ ਇਹੀ ਕਰਨਾ ਜੁਗਾੜ। ਆ ਇਹਨਾਂ ਦਾ ਸੈਲਡ ਪਾਇਆ ਵਿਆ। ਇੱਧਰ ਸਾਰੀਆਂ ਦੁੱਧ ਵਾਲੀਆਂ। ਇੱਥੋਂ ਦੀ ਬਈ ਉਹ ਆਉਂਦੀ ਆ ਮਸ਼ੀਨ ਜੀ ਆ, ਕਿਰਾਇਆ ਜਿਹਾ ਬਣਿਆ ਹੋਇਆ, ਸਾਫ਼ ਕਰ ਜਾਂਦਾ ਸਾਰਾ। ਬਈ ਆ ਥੋੜੇ ਥੋੜੇ ਚਿਰ ਪਿੱਛੇ ਨਾਲ ਚੱਲਦਾ ਹੀ ਰਹਿੰਦਾ ਕਿਰਾਇਆ ਜਾਂ ਹਨਾ, ਇਹ ਸਫਾਈ ਹੁੰਦੀ ਰਹਿੰਦੀ ਹੈ ਥੱਲੇ।
ਹੈਂ, ਇਹ ਦਿਨ ਚ ਇੱਕ ਦਿਨ ਇੱਕ ਵਾਰੀ ਚਲਾਉਂਦੇ ਬਾਈ ਸਕ੍ਰੈਪਰ।
ਅੱਛਾ, ਉਹ ਸਾਰਾ ਸਾਫ਼ ਕਰ ਜਾਂਦਾ।
ਹਾਂ ਹਾਂ, ਇਹ ਦਿਨ ਚ ਇੱਕ ਵਾਰੀ ਚਲਾਉਂਦੇ।
ਹੂੰ। ਤੇ ਆ ਇਹਨਾਂ ਦੀਆਂ ਲਾਈਆਂ ਵੀਆਂ ਮੋਟਰਾਂ ਜਿਹੀਆਂ ਵੀ ਜਿਵੇਂ ਗਾਵਾਂ ਨੇ ਆ।
ਇਹ ਬਾਈ ਜ਼ਰੂਰੀ ਨਹੀਂ ਹੈਗੀ, ਇਹ ਤਾਂ ਬਾਹਲਾ ਵੈਸੇ ਐਵੇਂ ਚੋਚ ਜਿਹੀ ਹੈ ਤਾਂ। ਦੁੱਧ ਵਾਲੀਆਂ ਗਾਈਆਂ ਆ ਆ ਜਿਵੇਂ ਹੁਣ ਆ ਲੌਕ ਸਿਸਟਮ ਲੱਗ ਗਿਆ।
ਹਾਂ, ਦੁੱਧ ਵਾਲੀਆਂ ਹੋ ਗਈਆਂ ਇੱਧਰ ਸਾਰੀਆਂ। ਇਹ ਸਾਰੀਆਂ ਇਹ ਕਹਿੰਦਾ ਵੀ ਇੱਧਰ ਗੱਭਣ ਆ ਸਾਰੀਆਂ ਸੂਣ ਵਾਲੀਆਂ।
ਹੈਂ, ਹਾਂ, ਇਹ ਹਾਂ ਇਹ ਸੂਣ ਵਾਲੀਆਂ।
ਨਹੀਂ, ਆ ਲੌਕ ਦਾ ਸਿਸਟਮ ਕੀ ਆ ਬਾਈ?
ਇਹ ਲੌਕ ਦਾ ਸਿਸਟਮ ਆਇਆ ਬਾਈ, ਜਿਵੇਂ ਹੁਣ ਇਹ ਲੌਕ ਲੱਗ ਗਿਆ, ਉਹਨੂੰ ਉੱਤੋਂ ਐਂ ਕਰਤਾ, ਇਹਨੇ ਗਾਂ ਨੇ ਵਿੱਚੋਂ ਆਇਆ ਟੀਕਾ ਲਾਉਣਾ ਬਾਈ, ਇੱਥੇ ਠੱਪਾ ਮਾਰ ਬਸ ਸਿੱਧਾ, ਬੰਨਣ ਦੀ ਲੋੜ ਨਹੀਂ।
ਹਾਂ, ਵੀ ਇਹ ਤਾਂ ਮੂੰਹ ਪਿੱਛੇ ਨਹੀਂ ਜਾਊਗਾ।
ਹਾਂ ਹਾਂ।
ਹਾਂ, ਪਿੱਛੇ ਨਹੀਂ ਜਾਂਦਾ, ਠੀਕ ਆ। ਮੁੜ ਕੇ ਸਾਰਾ ਗੋਹਾ ਉੱਧਰ ਲੈ ਜਾਂਦਾ, ਸਫਾਈ ਦੀ ਸਫਾਈ ਹੋ ਜਾਂਦੀ ਹੈ। ਦੁੱਧ ਵਾਲੀਆਂ ਗਾਵਾਂ ਬਈ ਆ ਸਾਰੀਆਂ ਦੁੱਧ ਵਾਲੀਆਂ ਹੋ ਗਈਆਂ ਗਾਵਾਂ। ਇੱਧਰਲੇ ਪਾਸੇ ਦੀਆਂ ਸਾਰੀਆਂ ਇਹਨਾਂ ਦੀਆਂ ਦੁੱਧ ਵਾਲੀਆਂ, ਇੱਧਰਲੇ ਪਾਸੇ ਦੀਆਂ ਸਾਰੀਆਂ ਸੂਣ ਵਾਲੀਆਂ ਇੱਕ ਪਾਸੇ ਆ। ਇਹਨਾਂ ਦੀ ਫੀਡ ਉਸ ਹਿਸਾਬ ਨਾਲ ਆ ਪਾਈ ਵੀ ਆ, ਦੁੱਧ ਵਾਲੀਆਂ ਦੀ ਵੱਖਰੀ ਹੋਣੀ ਆ, ਇਹਨਾਂ ਦੀ ਵੱਖਰੀ ਪਾਈ ਜਾਂਦੇ ਆ। ਸੈਲਡ ਪਾਈ ਜਾਂਦੇ ਆ ਬਾਹਰ, ਉਹ ਵੀ ਦਿਖਾਉਂਦੇ ਆ ਤੁਹਾਨੂੰ ਸੈਲਡ ਜਿੱਥੇ ਇਹਨਾਂ ਦਾ ਹੈ। ਤਾਂ ਉਹ ਬਾਈ ਆਪਾਂ ਨੂੰ ਮਿਲਿਆ, ਬਾਈ ਕਹਿੰਦਾ ਇੰਡੀਆ 'ਚ ਵੀ ਇਦੋਂ ਵਧੀਆ ਵਧੀਆ ਜੁਗਾੜ ਖੋਲੀ ਬੈਠੇ ਆ, ਪਰ ਆਪਣੇ ਕੋਲੇ ਸੀ। ਮੈਂ ਕਿਹਾ ਚੱਲ ਨਿਗਾਹ ਤਾਂ ਮਾਰ ਕੇ ਆਈਏ, ਵਿਖਾਈਏ ਤੁਹਾਨੂੰ ਵੀ।
ਇਹ 'ਚ ਵੀ ਜੁਗਾੜ ਉਹੀ ਆ ਵੀ ਪਾਣੀ ਜਿਵੇਂ ਜਿਵੇਂ ਇਹ ਪੀ ਜਾਂਦੀਆਂ, ਉਹਨਾਂ ਉਹਨਾਂ ਵਿੱਚ ਆਪੇ ਆਈ ਜਾਂਦਾ। ਮਿੱਟੀ ਪਾਈ ਵੀ ਆ, ਸੌਖੀਆਂ ਬੈਠੀਆਂ ਰਹਿੰਦੀਆਂ। ਹੈ ਖੁੱਲੀਆਂ ਹੀ ਆ, ਜਿਹਦਾ ਜੀ ਕਰਦਾ ਜਿੱਥੇ ਮਰਜ਼ੀ ਉੱਥੇ ਬਹਿ ਜਾਂਦੀਆਂ। ਹੁਣ ਆਹ ਵੱਛੀਆਂ ਫਿਰਦੀਆਂ ਬਈ ਅੱਡ, ਆਹ ਛੋਟੀਆਂ ਫਿਰਦੀਆਂ, ਆਹ ਵਿੱਚ ਇਹਨਾਂ ਨੇ ਲਾਇਆ ਪਿਆ, ਵਿੱਚ ਪਾਈਪਾਂ ਲਾ ਤੀਆਂ। ਉਹ ਪਰਲੀਆਂ ਅੱਡ ਫਿਰਦੀਆਂ ਗੱਭਣਾਂ ਜਿਹੜੀਆਂ, ਉਹ ਗੱਭਣਾਂ ਉਹ ਪਰਾਂ ਪਰਾਂ ਰਹਿ ਗਈਆਂ, ਆਹ ਵੀ ਵੱਛੀਆਂ ਫਿਰਦੀਆਂ। ਇਹ ਉਮਰ ਦੇ ਹਿਸਾਬ ਨਾਲ ਮੈਨੂੰ ਲੱਗਦਾ ਇਹਨਾਂ ਨੇ ਛੱਡੀਆਂ ਹੋਣੀਆਂ। ਆਹ ਵਿੱਚ ਫਿਰ ਇੱਧਰ ਆ ਗਈਆਂ। ਆ ਗਰਮੀ 'ਚ ਹੁਮਸ ਜਿਹੀ ਨਹੀਂ ਹੋਣ ਦਿੰਦੇ, ਪੱਖੇ ਪੁੱਖੇ ਲਾਏ ਵੇ ਆ, ਮੋਟਰਾਂ ਲੱਗੀਆਂ ਵੀਆਂ ਆ, ਬੈਲਟਾਂ ਚੜੀਆਂ ਵੀਆਂ ਮੋਟਰਾਂ ਲਾ ਕੇ। ਉੱਪਰੋਂ ਵੀ ਓਪਨ ਆ ਬਈ, ਉਹ ਵਿੱਚੋਂ ਵਿੱਚੋਂ ਉਹ ਢੱਕਣ ਜੇ, ਇਹਦੇ ਨਾਲ ਹਵਾ ਦੀ ਉਹ ਬਣੀ ਰਹਿੰਦੀ ਆ ਵਿੱਚ। ਆਹ ਹੌਲੀ ਹੌਲੀ ਤੁਰ ਪਏ ਨੇ ਉੱਥੇ ਜਾ ਕੇ ਵਿਚਾਲੇ, ਉਹ ਵਿਚਾਲੇ ਬਣਿਆ ਹੋਇਆ, ਉਹ ਉੱਥੇ ਅੱਧਾ ਉੱਧਰੋਂ ਲਈ ਜਾਂਦੇ ਆ, ਅੱਧਾ ਇੱਧਰੋਂ, ਉਹਦੇ ਵਿੱਚ ਜਾਂਦਾ, ਉੱਥੋਂ ਬਾਹਰ ਜਾ ਵੜਦਾ ਸਾਰਾ ਗੋਹਾ ਗੋਹਾ ਇਕੱਠਾ। ਆ ਸੋਲਰ ਸਿਸਟਮ ਤੇ ਇਹਨਾਂ ਦਾ ਲਾਈਟ ਦਾ ਸਰੀ ਜਾਂਦਾ ਹੋਣਾ ਬਾਈ। ਉਹ ਉਧਰ ਇਹਨਾਂ ਦਾ ਅਚਾਰ ਪਾਇਆ ਪਿਆ, ਉਹ ਵੀ ਟਾਇਰ ਦਿੱਤੇ ਪਏ ਉੱਤੇ।
ਆਹ ਸ਼ੈੱਡ ਦੇ ਵਿੱਚ ਇਹਨਾਂ ਨੇ ਲਿਫਾਫਾ ਸਾਈਡ ਤੇ ਲਾਇਆ ਹੋਇਆ ਹਵਾ ਤੋਂ, ਚਾਰ ਚੁਫੇਰੇ ਜਾਲੀ ਤੇ ਲਾਇਆ ਹੋਇਆ ਲਿਫਾਫਾ ਹੋਣਾ, ਤਰਪਾਲ ਜਿਹਨੂੰ ਆਪਾਂ ਕਹਿ ਦਿੰਦੇ ਆ। ਬਾਹਰ ਬਈ ਸਨੋ ਪਈ ਜਾਂਦੀ ਹੈ ਜਿਵੇਂ, ਅੰਦਰ ਨਿੱਘਾ ਪੂਰਾ। ਇੱਕ ਆਪਣੇ ਗਾਵਾਂ ਚਲ ਹੁੰਦਾ ਵੀ ਜਿੱਥੇ ਆਪਣੇ ਵੀ ਪਿੰਡਾਂ 'ਚ ਆਪਾਂ ਰੱਖਦੇ ਹਾਂ, ਨਗੇਸ ਹੁੰਦੀ ਆ। ਬਹੁਤ ਵਧੀਆ ਬਣਾਇਆ ਸ਼ੈੱਡ ਵੀ। ਉਹ ਗਾਂ ਹੁਣੇ ਸੂਈ ਆ ਬਈ। ਆ ਹੁਣੇ ਸੂਈ ਆ ਗਾਂ ਬਈ, ਉਹ ਗਾਂ ਸੂਈ ਆ ਹੁਣੇ। ਉਹ ਉਹ ਵੀ ਮੈਂ ਕਿਹਾ ਗਾਂ ਹੁਣੇ ਸੂਈ ਆ। ਆ ਸੂਣ ਵਾਲੀਆਂ ਰੱਖੀਆਂ ਵੀ ਆ ਇੱਧਰ ਇਹਨਾਂ ਦੀਆਂ ਸਾਰੀਆਂ, ਵਿੱਚ ਜਿਹੜੀਆਂ ਕੋਈ ਢਿੱਲੀਆਂ ਢੁੱਲੀਆਂ ਹੁੰਦੀਆਂ ਹੋਣੀਆਂ ਜਾਂ ਉਹਨਾਂ ਨੂੰ ਵੀ ਇੱਧਰ ਰੱਖਦੇ ਹੋਣੇ ਆ।
ਇਹ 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 ਗਾਈਆਂ ਬਾਈ ਸਾਰੀਆਂ ਸੂਣ ਵਾਲੀਆਂ।
ਹਾਂ, ਸਾਰੀਆਂ ਸੂਣ ਵਾਲੀਆਂ, ਉਹ ਸੂਈ ਆ ਹੁਣ।
ਐ ਸਾਰੀਆਂ ਸੂਣ ਵਾਲੀਆਂ, ਹਾਂ ਸਾਰੀਆਂ ਸੂਣ ਵਾਲੀਆਂ।
ਤੇ ਬਾਈ ਪੰਜਾਬੀ ਲੱਗਿਆ ਹੋਇਆ ਆਪਣਾ ਮੁੰਡਾ। ਅੱਛਾ, ਉਹ ਬਾਈ ਆਪਣਾ ਪੰਜਾਬੀ ਆ ਉਹ, ਇਹ ਤਾਂ ਗੋਰਾ ਹਨਾ,
ਹਾਂ ਹਾਂ ਹੈ ਹਾਂ ਬਾਈ ਪੰਜਾਬੀ। ਨਹੀਂ ਨਹੀਂ, ਇਹ ਉਹ ਗਾਂਹ, ਉਹ ਗਾਂਹ ਅੱਗੇ, ਹਾਂ ਵਿੱਚ ਫਿਰਦਾ।
ਉਹ ਗਾਂਹ ਜਾ ਵੜਿਆ। ਇਹਨਾਂ ਨੇ ਬਾਈ ਜੀ ਨੇ ਬਾਈ ਖੋਲਣਾ ਹੁਣ ਇੰਡੀਆ ਜਾ ਕੇ ਫਾਰਮ। ਤੇ ਚਲੋ ਠੀਕ।
ਤਾਈਓ ਬਾਈ ਆਪਾਂ ਦੇਖਣ ਆਏ ਆ ਇੱਥੇ ਅੱਜ, ਫਾਰਮ ਦੇਖਣ ਆਏ ਆ ਤਾਂ ਕਰਕੇ ਵੀ ਆਪਾਂ।
ਹਾਂ, ਬਾਈ ਨੂੰ ਮਿਲਾਂਗੇ ਜਗਰਾਉਂ, ਬਾਈ ਨੇ ਖੋਲਣਾ, ਜਗਰਾਉਂ ਖੋਲਣਾ ਬਾਈ।
ਹਾਂ ਬਾਈ ਜਗਰਾਉਂ, ਹਾਂ
ਬਾਈ ਨੂੰ ਨੌਲੇਜ ਵੀ ਕਾਫੀ ਹੈ ਇਸ ਚੀਜ਼ ਦੀ, ਬਾਈਆਂ ਦਾ ਨੌਲੇਜ ਹੀ ਇਕੱਠੀ ਕੀਤੀ ਹੈ ਇੱਥੇ। ਹੁਣ ਆਪਾਂ ਉੱਥੇ ਜਾ ਕੇ ਦਸ ਤੋਂ ਸ਼ੁਰੂ ਕਰਦੇ ਹਾਂ, ਫਿਰ ਹੌਲੀ ਹੌਲੀ ਬਾਬਾ ਕਿਰਪਾ ਕਰੂਗਾ।
ਹੌਲੀ ਹੌਲੀ ਅੱਗੇ ਬਾਬਾ ਫਤਿਹ ਕਰੂਗਾ। ਹਾਂ
ਹਾਂ, ਇੱਥੋਂ ਬਾਈ ਸਾਰੀਆਂ ਇਹ ਹਾਂਜੀ ਉਹ ਪਰ ਹਾਂ ਉਹ ਪਰਲੇ ਚੋਂ ਆ ਕੇ ਇਧਰੋਂ ਦੁੱਧ ਨੂੰ ਜਾਂਦੀਆਂ ਬਈ।
ਉਧਰੋਂ ਆ ਰਹੀਆਂ, ਉਧਰੋਂ ਉਧਰ ਜਿੱਧਰੋਂ ਆਪਾਂ ਆਏ ਆ, ਉਹ ਪੈਨਲ ਤੋਂ ਆ ਰਹੀਆਂ ਸਾਰੀਆਂ। ਹਾਂ ਇੱਧਰ ਤੋਂ
ਪਿੱਛੇ ਬੱਚੀਆਂ ਇੱਧਰ ਆ ਸਾਰੇ, ਦੁੱਧ ਜਾਂ ਪਾਣੀ ਆ ਇੱਥੇ ਚੁੰਗੀ ਜਾਂਦੀਆਂ। ਆਹ ਤਾਂ ਬਈ ਐਂ ਲੱਗਦਾ ਜਿਵੇਂ ਜਰਸੀ ਹੁੰਦੀ ਆ ਨਾ, ਜਰਸੀ ਲੱਗਦੀ ਆ ਨਾ ਆਹ ਵਾਲੀ
ਐਚ ਐਫ ਤੇ ਜਰਸੀ ਦਾ। ਹਾਂ ਇਹ ਜਰਸੀ
ਜਰਸੀ ਆ ਨਾ। ਇੱਕ ਦੋ ਬਈ ਵਿੱਚ ਦੂਜੀਆਂ ਵੀ ਹੋਰ ਬਰੀਡਾਂ ਵੀ, ਜਿਵੇਂ ਜਰਸੀ ਜੂਸੀ ਵੀ ਰੱਖ ਲਿਓ ਕਿ ਨਹੀਂ ਜਦੋਂ ਆਪਦਾ ਕੰਮ
ਆਪਾਂ, ਮੈਂ ਤੇਰਾ ਨੰਬਰ ਲੈ ਕੇ ਜਾਵਾਂ, ਤੂੰ ਮੈਂ ਰੱਖ।
ਚੰਗਾ। ਆਹ ਤਿੰਨ ਚਾਰ ਇਕੱਠੀਆਂ ਇੱਧਰ ਬੈਠੀਆਂ ਇਕੱਠੀਆਂ ਆਈਆਂ।
ਆ ਆ ਗਿਆ ਬਾਈ ਚੁਆਈ ਵਾਲਾ ਪਾਸਾ ਇਹਨਾਂ ਦਾ। ਇੱਥੋਂ ਪਾਈਪਾਂ ਵਿੱਚ ਇੱਧਰ ਜਾ ਵੜਦਾ ਪਰਲੇ ਕਮਰੇ 'ਚ। ਇਹ ਬਾਈ ਫਿਰ ਸਾਫ਼ ਕਰੀ ਜਾਂਦੇ ਆ ਪਹਿਲਾਂ,
ਹਾਂਜੀ ਹਾਂਜੀ।
ਧਾਰਾਂ ਜਿਹੀਆਂ ਮਾਰ ਕੇ ਵੇਖਣੀਆਂ ਹੁੰਦੀਆਂ ਇਹ,
ਕਈ ਵਾਰ ਦੁੱਧ ਖਰਾਬ ਹੁੰਦਾ ਥੋੜਾ, ਜਿਸ ਤਰ੍ਹਾਂ ਇੱਕ ਅੱਧੇ ਥਣ ਚ ਨਾ।
ਛੱਡੀਆਂ ਛੁੱਡੀਆਂ ਜਿਹੀਆਂ ਬਣੀਆਂ ਹੁੰਦੀਆਂ।
ਹਾਂਜੀ ਹਾਂਜੀ, ਉਹਦਾ ਕਰਕੇ ਵੀ ਹੁੰਦਾ।
ਕਿੰਨੀਆਂ ਇੱਕ ਵਾਰੀ ਚੋਂਦੇ ਆ ਬਾਈ?
ਇਹ ਇੱਕ ਟਾਈਮ ਤੇ ਸੋਲਾਂ ਗਾਈਆਂ ਹੋਣਗੀਆਂ ਦੋਵੇਂ ਬੰਨੇ, ਸੋਲਾਂ ਸੋਲਾਂ।
ਅੱਛਾ ਅੱਛਾ, ਉਹ ਆ ਲੈ ਨਹੀਂ ਗਈ ਕਿ ਆਪੇ ਹੀ ਲਈ ਜਾਂਦੀਆਂ ਬਾਅਦ ਚੋਂ?
ਉਹ ਦੇਤਾ ਮੈਂ ਸਤਾਰਾਂ ਕਿਲੋ
ਅੱਛਾ, ਆਪੇ ਲੈ ਜਾਂਦੀਆਂ ਮੁੜ ਕੇ ਇਹ।
ਆਪੇ ਲੈ ਜਾਂਦੀ ਹੈ ਦੁੱਧ।
ਅੱਛਾ ਅੱਛਾ, ਵੀ ਜਦੋਂ ਚੋਈਆਂ ਗਈਆਂ ਆਪੇ ਥੱਲੇ।
ਆਟੋਮੈਟਿਕ ਪਾਲਾ ਇੰਡੀਆ ਲਾਉਂਦਾ ਕਰੋੜ ਦਾ ਹੈ।
ਅੱਛਾ,
ਹਾਂ, ਇੱਕ ਕਰੋੜ ਦਾ ਹੈ। ਆਹ ਦਾ ਗਰੁੱਪ ਨੰਬਰ ਆ, ਆਹ ਗਾਈ ਨੰਬਰ ਆ ਜਿਹੜਾ ਗਾੜੀ ਇਹਦੇ ਗਲ 'ਚ ਪਿਆ।
ਹਾਂ, ਅੱਛਾ ਅੱਛਾ,
ਆ ਜਿੰਨੀ ਇਹਦੀ ਐਵਰੇਜ ਆ ਬਾਰਾਂ ਲੀਟਰ ਦੀ ਹੁੰਦੀ ਆ, ਪਰ ਬਾਰਾਂ ਤੋਂ ਇਹਨੇ ਵੱਧ ਹੀ ਦੇਣਾ।
ਹਾਂ, ਦੇਣਾ ਤਾਂ ਵੱਧ ਹੁੰਦਾ, ਫਿਰ ਉਹ ਵੱਧ ਤੇ ਸੈੱਟ ਕਰ ਦਿੰਦੇ ਆ।
ਹਾਂਜੀ, ਆਹ ਇਹਦੇ ਦੇਣ ਆ, ਮਤਲਬ ਕਿ ਸਾਰਾ ਕੁਝ ਦੱਸ ਦਈਏ।
ਓਕੇ, ਆਹ ਹੁਣ ਚੋਣੀਆਂ ਅਜੇ ਤੇ ਸਾਰੀ ਦਿਹਾੜੀ ਚੱਲੀ ਜਾਂਦੀ ਚਵਾਈ ਬਾਈ?
ਇਹ ਚੋਣੀ ਆ। ਨਹੀਂ ਨਹੀਂ, ਇਹਦੀਆਂ ਸ਼ਿਫਟਾਂ ਵਾ ਤਿੰਨ, ਜਿਸ ਤਰ੍ਹਾਂ ਬਾਰਾਂ ਤੋਂ ਪੰਜ ਆ, ਤੇ ਇਹ ਤੋਂ ਰਾਤ ਵਾਲੀ ਲੱਗਣੀ ਅੱਠ ਤੋਂ
ਅੱਛਾ,
ਕਿੰਨਾ ਟਾਈਮ ਹੋ ਗਿਆ ਬਾਈ ਕੰਮ ਕਰਦੇ ਨੂੰ ਇੱਥੇ?
ਇੱਕ।
ਕਿੰਨਾ ਹੋ ਗਿਆ ਤੁਹਾਨੂੰ
ਮੈਨੂੰ ਦੋ ਢਾਈ ਸਾਲ ਹੋ ਗਏ
ਇੱਥੇ?
ਇੱਥੇ ਇਹਨਾਂ ਕੋਲੇ ਹਾਂ, ਵਧੀਆ ਲੱਗਦਾ ਕੰਮ?
ਇਹਨਾਂ ਕੋਲ ਹੀ। ਹਾਂਜੀ, ਵਧੀਆ ਬੰਦੇ, ਵਧੀਆ ਕੰਮ ਇਹਨਾਂ ਦਾ।
ਆਹ ਬਾਈ, ਆਹ ਕਾਹਦੇ ਲਈ ਆ ਫਿਰ ਜਿਹੜੀ ਆਹ ਪੈਪ ਜੀ?
ਇਹ ਪ੍ਰੈਸ਼ਰ ਉਤਰਾ ਪਾਣੀ ਵਾਲੇ ਧੋਣ ਤਾਂ।
ਅੱਛਾ, ਧੋਣ ਧੋਣ ਲਈ। ਅੱਛਾ,
ਕਿਹੜਾ
ਆਹ ਜਿਹੜੀ ਪੈਪ ਜੀ ਲੌਂਕੀ ਜਾਂਦੀ ਆ, ਮੈਂ ਕਿਹਾ ਇਹ ਬਾਈ ਆ ਥਾਂ ਧੋਣਾ ਧੋਣਾ ਹੋਵੇ ਹਨਾ, ਫਰਸ਼ ਫੁਰਸ਼,
ਯਾਰ ਇਹ ਤਾਂ ਇੱਕ ਹਵਾ ਵਾਲਾ ਵੀ ਹੋਣਾ ਨਾ, ਹਵਾ ਵਾਲਾ ਨਹੀਂ ਰੱਖਿਆ ਇਹਨਾਂ ਨੇ?
ਹਵਾ ਕਿਆ ਵੈਕਿਊਮ ਟਾਈਪ ਜਾਂ ਵੈਸੇ ਹਵਾ ਮਾਰਨ ਨੂੰ?
ਪਾਣੀ ਵਾਲਾ ਹੀ ਪਾਣੀ ਵਾਲਾ ਹੀ ਅਗਲਾ। ਨਹੀਂ ਨਹੀਂ, ਪਾਣੀ ਵਾਲਾ ਹੀ ਆ, ਹਵਾ ਦਾ ਨਹੀਂ।
ਇਹ ਤਾਂ ਆਏ ਆ ਵੀ ਜੇ ਗੋਹਾ ਗੋਹਾ ਕਰਤਾ ਇਹਨਾਂ ਨੇ ਤਾਂ ਸਾਫ਼ ਕਰਨਾ ਪਾਣੀ ਨਾਲ ਇਹ ਪਰਾਂ ਨੂੰ ਸਰ।
ਹਾਂਜੀ, ਇਹ ਤਾਂ ਬਸ ਥੋੜਾ ਹੀ ਹੈ, ਜਿਸ ਤਰ੍ਹਾਂ ਇੱਥੇ ਇੱਥੇ ਥੋੜਾ ਬਹੁਤਾ ਪਿਆ, ਉਸ ਤਰ੍ਹਾਂ ਉਹਦੇ ਵੱਡੇ ਪਾਈਪਾਂ ਲੱਗੀਆਂ ਮਗਰ।
ਤੋਂ ਪਰਲੇ ਪਾਸੇ ਹੀ ਫਿਰ ਕਿਰਾਇਆ ਜਾਂ ਵੱਜਦਾ, ਪਰਲੇ ਪਾਸੇ ਹੀ ਵੱਜਦਾ ਕਿਰਾਇਆ ਜਾਂ ਫਿਰ?
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਪਾਈਪ ਲੱਗੀ ਵੱਡੀ ਉਧਰ, ਉਹ ਬਹੁਤ ਤੇਜ਼ ਪ੍ਰੈਸ਼ਰ ਉਹਦਾ, ਉਹ ਇਹ ਤੋਂ ਬਾਹਰ ਧੋ ਕੇ ਜਾਣਾ ਵਾ।
ਅੱਛਾ, ਉਹਦੇ ਨਾਲ ਸਾਫ਼ ਕਰ ਦਿੰਦੇ ਆ। ਠੀਕ ਆ।
ਹਾਂਜੀ
ਆਹ ਥਾਣਾ ਆਪੇ ਹੀ ਆਈ ਜਾਂਦਾ ਦੁੱਧ ਥਾਣਾ ਚੋਂ ਨਾ। ਫਿਰ ਬਈ ਜਿਹੜੇ ਆ ਯੂਜ਼ ਕਰ ਲੈਂਦੇ ਆ, ਫਿਰ ਗਾਰਬੇਜ ਜਾਂਦੇ ਆ ਬਸ,
ਹਾਂਜੀ, ਗਾਰਬੇਜ ਨਹੀਂ ਧੋਣ ਨੂੰ ਜਾਂਦੇ ਆ।
ਉਹ ਧੋਣ ਨੂੰ ਜਾਂਦੇ ਆ।
ये कर ली ना यूज इन्होंने?
हाँ, ये नहीं, ये नए हैं जी,
अच्छा, मैं अपना हाथ साफ कर लूँ इसके साथ।
कर लो, कोई बात नहीं। <laughs> ਇਹ ਤਾਂ ਨਵੇਂ ਆ ਨਾ ਬਈ।
ਨਵੇਂ ਨਵੇਂ।
ਹਾਂ, ਅੱਛਾ, ਮੁੜ ਕੇ ਤੁਹਾਡਾ ਕੋਈ ਨਹੀਂ ਹੁੰਦਾ ਸਿਰਦਰਦੀ ਹੁਣ, ਜਦੋਂ ਇਹ ਚੋਈਆਂ ਗਈਆਂ ਆਪੇ ਲੈ ਜਾਣਾ। ਓਕੇ ਵੀਰੇ, thank you ਯਾਰ ਦੱਸਣ ਲਈ। ਓਕੇ। ਲੋ ਬਈ, ਫਾਰਮ ਦਾ ਟੂਰ ਆਪਾਂ ਕਰ ਲਿਆ। ਗਾਵਾਂ ਦਿਖਾਤੀਆਂ ਨੇ ਕਿਵੇਂ ਰੱਖਦੇ ਆ ਇੱਥੇ, ਚੁਆਈ ਕਿਵੇਂ ਕਰਦੇ ਆ, ਵੱਛੀਆਂ ਨੂੰ ਉੱਧਰ ਰੱਖਦੇ ਆ ਸਾਈਡ। ਠੰਡ ਬਹੁਤ ਆ, ਹੱਥ ਸੁੰਨ ਹੋਈ ਜਾਂਦੇ ਆ। ਇਹਨਾਂ ਦੀ ਮੱਕੀ ਮੁੱਕੀ ਇੱਥੇ ਹੀ ਹੁੰਦੀ ਆ ਸਾਰੀ, ਅਚਾਰ ਪਾ ਕੇ ਰੱਖ ਲੈਂਦੇ ਆ ਸੈਲਡ। ਡੇਅਰੀ ਫਾਰਮ ਤੁਹਾਨੂੰ ਦਿਖਾਇਆ ਆਪਾਂ। ਇਹ ਮੈਨੂੰ ਵੀ ਸੀਗਾ ਦੇਖ ਕੇ ਤਾਂ ਯਾਰ ਇੱਥੇ ਇਹ ਗੋਰੇ ਕਿਵੇਂ ਰੱਖਦੇ ਆ ਗਾਵਾਂ ਗੂਵਾਂ, ਕਿਵੇਂ ਆ ਸਿਸਟਮ ਇਹਨਾਂ ਦਾ। ਲਓ ਬਈ, ਆ ਲਾ ਦਈਏ ਲਿਫਾਫੇ।
Okay, so today for the first time we're selling coffee for you. You try it. Try it. I think they have some.
ਇੱਥੇ ਇਹਨਾਂ ਦੇ ਜੋ ਵੀ ਪ੍ਰੋਡਕਟ ਬਣਦੇ ਆ ਬਈ, ਇੱਥੇ ਅੰਦਰ ਇਹ ਸਟ੍ਰਾਬੇਰੀ ਫਲੇਵਰ ਚ, ਚਾਕਲੇਟ ਫਲੇਵਰ, ਮੈਂਗੋ ਫਲੇਵਰ, ਅੰਦਰ ਦੁੱਧ ਵੀ ਇਹ ਇੱਥੇ ਵੇਚਦੇ ਆ ਆਪਦੇ ਪ੍ਰੋਡਕਟ ਵੀ। ਆ ਬਾਈ ਉਧਰੋਂ ਪ੍ਰੋਡਕਟ ਆਪਣਾ ਦੁੱਧ ਇਧਰੋਂ ਅੰਦਰ ਰੱਖੀ ਜਾਂਦੇ ਆ। ਆ ਸਿੰਪਲ ਆ ਗਿਆ, ਚਾਕਲੇਟ ਆ ਗਿਆ, ਸਟ੍ਰਾਬੇਰੀ ਆ ਗਿਆ। ਬਹੁਤ ਚਿਰ ਦਾ ਸੀਗਾ ਮਨ 'ਚ ਵੀ ਦੇਖਾਂਗੇ, ਚਲੋ ਦਿਖਾਵਾਂਗੇ ਤੁਹਾਨੂੰ ਵੀ। ਇਹ ਸੀ ਟੂਰ ਆਪਣਾ ਡੇਅਰੀ ਫਾਰਮ ਦਾ। ਚਲੋ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ।